सामने आओ। यस, बात।
580 ਯੋਗਾ ਅਭਿਆਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਰਾਹੀਂ ਸੂਬੇ ਦੇ ਲੋਕਾਂ ਦੇ ਜੀਵਨ ਨੂੰ ਬਦਲਣ ਦੀ ਯੋਜਨਾ ਨੂੰ ਲਾਗੂ ਕਰਨ ਵਿੱਚ ਲੱਗੇ ਹੋਏ ਹਨ।
ਕਪਾਲਭਾਤੀ ਸਟਾਰਟ ਕਰ ਦੋ।
CM ਦੀ ਯੋਗਸ਼ਾਲਾ ਸਕੀਮ ਤਹਿਤ ਹੁਣ ਤੱਕ ਸਾਰੇ 23 ਜ਼ਿਲ੍ਹਿਆਂ ਵਿੱਚ 3284 ਕਲਾਸਾਂ ਲਗਾਈਆਂ ਜਾ ਚੁੱਕੀਆਂ ਹਨ, ਜਿਨ੍ਹਾਂ ਦਾ ਹਜ਼ਾਰਾਂ ਲੋਕਾਂ ਨੂੰ ਫਾਇਦਾ ਹੋਇਆ ਹੈ।
7।
ਜੇ ਤੁਸੀਂ ਯੋਗਾ ਕਰਨਾ ਚਾਹੁੰਦੇ ਹੋ, ਮੁਹੱਲੇ ਦੇ ਪਾਰਕ 'ਚ ਜਾਂ ਕਿਤੇ ਤੁਹਾਨੂੰ ਕਾਮਨ ਪਲੇਸ ਮਿਲਦੀ ਹੈ, ਯੋਗਾ ਸਿੱਖਣਾ ਚਾਹੁੰਦੇ ਹੋ, ਤਾਂ ਪੰਜਾਬ ਸਰਕਾਰ ਵੱਲੋਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਯੋਗਾ ਇੰਸਟ੍ਰਕਟਰ ਭੇਜਾਂਗੇ।
ਇਸ ਮੁਹਿੰਮ ਦੇ ਜ਼ਰੀਏ ਪੰਜਾਬ ਸਰਕਾਰ ਨਾਗਰਿਕਾਂ ਦੀ ਸਿਹਤ ਅਤੇ ਮਾਨਸਿਕ ਸਿਹਤ ਨੂੰ ਬਿਹਤਰ ਬਣਾਉਣ ਲਈ ਧਿਆਨ ਅਤੇ ਯੋਗਾ ਦੀ ਮਹੱਤਤਾ ਨੂੰ ਉਜਾਗਰ ਕਰਨ ਵਿੱਚ ਲੱਗੀ ਹੋਈ ਹੈ।
ਮੈਂ ਯੋਗਾ ਸਟਾਰਟ ਕੀਤਾ 2 ਸਾਲ ਤੋਂ। ਇਹ ਚੱਕਰ ਆਣੇ ਬਿਲਕੁਲ ਠੀਕ ਹੋ ਗਏ ਅਤੇ ਮੈਂ ਹੁਣ ਦੂਰ ਦੂਰ ਤੱਕ ਸਕੂਟਰ ਤੇ ਹੀ ਜਾਂਦੀ ਹਾਂ। ਇਹ ਬਹੁਤ ਹੀ ਇੱਕ ਅੱਛਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ।
ਮੈਨੂੰ ਬਹੁਤ ਬੈਨੀਫਿਟ ਹੋਇਆ। ਮੈਂ ਬੈਠ ਨਹੀਂ ਸਕਦੀ ਸੀ ਵੀ ਖੜੀ ਹੋ ਕੇ ਗੋਡੇ ਬਹੁਤ ਦਰਦ ਰਹਿੰਦੇ ਸੀ। ਹੁਣ ਮੇਰੇ ਨੀਂਹ ਦਾ ਬਹੁਤ ਫਰਕ ਹੈ। ਮੈਂ ਚੌਕੜੀ ਮਾਰ ਲੈਂਦੀ ਹਾਂ, ਪੈਰਾਂ ਦੇ ਭਾਰ ਵੀ ਬੈਠ ਸਕਦੀ ਹਾਂ।
ਸ਼ੁਰੂਆਤ ਵਿੱਚ ਮਹਿਜ 4 ਸ਼ਹਿਰਾਂ ਵਿੱਚ ਕਲਾਸਾਂ ਤੋਂ ਲੈ ਕੇ ਜਦੋਂ ਇਹ ਸਕੀਮ ਪਹਿਲੀ ਵਾਰ ਅਪ੍ਰੈਲ 2023 ਵਿੱਚ ਸ਼ੁਰੂ ਕੀਤੀ ਗਈ ਸੀ, ਹੁਣ ਰਾਜ ਦੇ ਸਾਰੇ 23 ਜ਼ਿਲ੍ਹਿਆਂ ਵਿੱਚ ਨਿਯਮਿਤ ਤੌਰ ਤੇ ਕਲਾਸਾਂ ਚਲਾਉਣ ਤੱਕ CM ਦੀ ਯੋਗਸ਼ਾਲਾ ਪੰਜਾਬ ਦੇ ਲੋਕਾਂ ਦੀ ਸਰੀਰਕ ਅਤੇ ਮਾਨਸਿਕ ਸਿਹਤ ਨੂੰ ਬਦਲ ਰਹੀ ਹੈ।